ਦੀ ਕਬੱਡੀ ਹੈ ਦਰਸ਼ਕ ਵੀਰੋ। ਚੱਕੀ ਫੇਰ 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 ਦੂਰ ਪਿੰਡੀ ਹੈ, ਪਰ ਆਹ ਵੇਖਾਂਗੇ ਇਧਰਲੇ ਪਾਸੇ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਮੱਖਣਾ ਵੇਖ।
ਦਿੱਤਾ ਜਾਣਾ ਜੇ ਜੱਫਾ ਲੱਗੂਗਾ।
ਇਹ
ਆਓ ਸਾਹਮਣੇ ਬੱਲਾ ਕਠਿਆਲੇ ਵਾਲਾ ਹੈ, ਨਹੀਂ ਤੇ ਫਿਰ ਰੇਡਰ ਨੂੰ ਪੰਜ ਸੌ ਰੁਪਏ।
ਫੇਰ ਕਬੱਡੀ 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 ਕਬੱਡੀ।
ਬੱਲਾ ਕਠਿਆਲੇ ਵਾਲਾ। ਸਾਡੇ ਬਾਈ ਅਲੀ ਪੱਤੜ ਹੋਰਾਂ ਦਾ, ਸਾਰੇ ਭਰਾਵਾਂ ਦਾ, ਰੰਧਾਵੇ ਹੋਰਾਂ ਦਾ ਧੰਨਵਾਦ ਹੈ। ਇੱਕ ਪਾਸੇ ਕਮਾਲ ਹੋਈ ਜਾਂਦੀ ਹੈ। ਆਹ
ਲਾ ਗੁਰਪ੍ਰੀਤ ਫੇਰ ਕਬੱਡੀ ਪਾ ਰਿਹਾ, ਸਾਹਮਣੇ ਚਾਰ ਨੇ। ਲੈ ਵੀ ਬੱਲੇ, ਲੈ ਵੀ ਚੱਕੀ, ਜਾਂਦਾ ਫੱਟੇ, ਜਾਂਦਾ ਫੱਟੇ ਚੱਕੀ। ਨੰਬਰ ਮੱਲੀ ਕੋਚ ਸਾਹਿਬ ਨੇ ਫੈਸਲਾ ਕਰਨਾ ਹੈ। ਕੋਚ ਸਾਹਿਬ ਮੈਂ ਨਵੂ ਚੀਮੇ ਦੀ ਰੇਡ ਤੇ ਬੋਲ ਵੱਡੇ ਭਾਈ ਦੇ।
ਨਵੂ ਚੀਮਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਕੱਪਾਂ ਤੇ Scorpio ਐਨ ਗੱਡੀ ਨਾਲ ਮਾਨਿਆ ਸਨਮਾਨਿਆ ਗਿਆ ਹੈ। ਇੱਕ ਪਾਸੇ ਸੱਜਣ ਗੰਗੌਲੀ ਵਾਲਾ ਹੈ, ਇਹਦਾ ਹਰਿਆਣੇ ਦੇ ਵਿੱਚ ਗੰਗੌਲੀ ਪਿੰਡ ਹੈ। ਜੱਗੇ ਮਾਰਿਆ ਲੈਲਪੁਰ ਡਾਕਾ, ਤਾਰਾਂ ਖੜਕ ਪਈਆਂ ਬੱਲਿਆ, ਜੱਟ ਨੂੰ ਫੜਨ ਲਈ ਥਾਣਾ ਚੱਲਿਆ। ਆਹ ਸਾਹਮਣੇ ਕਹਿੰਦੇ ਨੌਜਵਾਨ ਪਾਕਿਸਤਾਨ ਦੇ ਵਿੱਚ ਜੱਫੇ ਲਾ ਕੇ ਆਇਆ ਹੈ, ਜਿੱਥੇ ਜੱਗੇ ਡਾਕੂ ਨੇ ਡਾਕਾ ਮਾਰਿਆ ਸੀਗਾ, ਜਿਹਨੂੰ ਦੁਨੀਆ ਅੱਜ ਕੱਲ੍ਹ ਫੈਸਲਾਬਾਦ ਕਹਿੰਦੀ ਹੈ। ਔਰ ਤੇਤੀਵਾਂ ਕਬੱਡੀ ਕੱਪ ਹੈ ਸਾਡੇ ਸਾਰੇ ਵੀਰਾਂ ਦਾ। ਬਾਈ ਗੁਰਪ੍ਰੀਤ ਸਿੰਘ ਜੀ ਭਲਵਾਨ ਗਰੁੱਪ ਅੱਜ ਦੇ ਮੇਲੇ ਤੇ ਉਚੇਚੇ ਤੌਰ ਤੇ ਪੁੱਜਾ ਹੋਇਆ ਹੈ। ਯਾਰਾਂ ਦਾ ਗਰੁੱਪ ਜਦੋਂ ਤੋੜਦਾ ਹੈ ਚੁੱਪ, ਜਦੋਂ ਅੱਗੋਂ ਦੀ ਵਿਖਾਵੇ ਹਵਾ ਖੋਰੀਆਂ। ਅੱਜ ਸਾਰੇ ਯਾਰ ਮਿੱਤਰ ਆਏ ਐ। ਇਹ ਚੇਤਨਪਾਲ ਦੇ ਯਾਰਾਂ ਦਾ ਮੇਲਾ ਹੈ ਕਿ ਵਿੱਚ ਜੰਡੂ ਸਿੰਘ ਮੇਲਾ ਲੱਗਿਆ ਹੈ। ਮੇਲਾ ਬੇਲੀ ਯਾਰਾਂ ਦਾ, ਦੂਰ ਦੂਰ ਤੋਂ ਸੱਜਣ ਆਏ ਮੁੱਲ ਪਾਉਣ ਲਈ ਤਿਆਰਾਂ ਦਾ। ਇੱਕ ਪਾਸੇ ਮਨਦੀਪ ਸਿੰਘ
ਗੁੱਜਰ ਵੜ ਕੇ ਕਬੱਡੀ ਪਾਉਂਦਾ ਹੈ। ਇਧਰਲੇ ਪਾਸੇ ਕਹਿੰਦੇ ਅੰਬੇ ਬੱਲ ਦਾ ਜ਼ੋਰ ਲੱਗਿਆ ਹੋਇਆ। ਅੰਮੇ ਵੇਖ ਲੈ ਗੜੀ ਬੱਛੇ ਵਾਲਾ ਵੀ ਕਹਿੰਦਾ ਵੀ ਜੱਫੇ ਤੇ ਲਾਉਣੇ ਪੈਣੇ, ਲਾਉਣੇ ਪੈਣੇ। ਚੱਕੀ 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 ਤੇ ਰਾਂਝਾ
ਵੇ ਕਹਿੰਦੇ ਮਾਨਸਾ ਵਾਲਾ ਹੈ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਇਹ ਮੂਸੇ ਵਾਲੀਏ ਸਿੱਧੂ ਦੇ ਪਿੰਡਾਂ ਦਾ ਚੋਬਰ ਹੈ, ਇਹ ਹਾਰਲੇ ਡੇਵਿਡਸਨ ਦਾ ਜੇਤੂ ਹੈ। ਇਹ ਮਾਨਸਾ ਵਾਲਾ ਕਮਾਲ ਕਰ ਗਿਆ ਹੈ। ਅੱਜ ਕੱਲ੍ਹ ਦੇ ਟਾਈਮ ਪੀਸ ਵੀ ਮੁੰਡੇ।
ਲਾਈ ਆਪਣੇ ਸਰਪੰਚ ਨੇ ਗੱਡਾ ਡਈਆਂ ਤੇ ਕਰ ਦਿੱਤਾ, ਆਹ ਗੱਡਾ ਡਈਆਂ ਤੇ ਕਰ ਦਿੱਤਾ। ਮੈਨੂੰ ਕਪੂਰ ਪਿੰਡੀ ਹੈ ਵੜ ਕੇ ਪਾਉਂਦਾ ਹੋਇਆ ਰੇਡ। ਤੇ ਸਾਹਮਣੇ ਵੇਖਾਂਗੇ ਚਾਰ ਜਿੰਦੀ ਸੰਘਵਾਲ, ਯਾਰਾਂ ਦਾ ਯਾਰ ਜਿੰਦੀ ਵੇਖ। ਹਰ ਕਬੱਡੀ ਪੈਂਦੀ ਮਨੂ ਦੀ ਤੇ ਬੋਲ ਵੱਡੇ ਭਾਈ ਦੇ।
ਕੌਡੀ ਤੇ ਕੌਡੀ ਪੈਂਦੀ ਹੈ, ਜੰਡੂ ਸਿੰਘੇ ਦੇ ਵਿੱਚ ਦੁਨੀਆ ਨਜ਼ਾਰੇ ਲੈਂਦੀ ਹੈ। ਜੰਡੂ ਸਿੰਘੇ ਦਾ ਮੇਲਾ ਚੱਲਦਾ ਹੈ। ਉਧਰ ਗੁਰਦੀਪ ਸਿੰਘ ਜੀ ਕਾਲੜਾ ਚੇਅਰਮੈਨ ਸਾਹਿਬ, ਸਰਬਜੀਤ ਸਿੰਘ ਜੀ ਸਾਬੀ, ਜੇ ਮਿਨਹਾਸ ਹੋਰਾਂ ਨੇ ਅੱਜ ਦੇ ਮੇਲੇ ਤੇ ਬੈਸਟ ਖਿਡਾਰੀਆਂ ਨੂੰ ਮੋਟਰਸਾਈਕਲ ਦੇਣੇ ਆ। ਜਤਿੰਦਰ ਯੋਲ ਅਮਰੀਕਾ ਵਾਲਾ ਅੱਜ ਮੇਰੇ ਮਿੱਤਰੋ ਅਮਰੀਕਾ ਤੋਂ ਡਾਲਰ ਪੁੱਜਦੇ ਕਰਦਾ ਹੈ ਤੇ।
ਦਰਦੀਆਂ ਟੀਮਾਂ ਅੱਜ ਦੇ ਮੇਲੇ ਤੇ ਤਾਰੀਆਂ ਕਿ ਚਾਪਲੂਸੀ ਸਾਨੂੰ ਵੀ ਇਰੀਟੇਟ ਕਰਦੀ, ਮੈਂ ਥੁੱਕ ਕੇ ਨਾ ਚੱਟਦਾ, ਜਹਾਂਗੀਰ ਦੀ ਹਵੇਲੀ ਜਿੱਡਾ ਦਿਲ ਜੱਟੀਏ, ਜੰਡਿਆਲੇ ਵਾਲੇ ਜੱਟ ਦਾ, ਜਹਾਂਗੀਰ ਦੀ ਹਵੇਲੀ ਜਿੱਡਾ ਦਿਲ ਜੱਟੀਏ, ਜੰਡਿਆਲੇ ਵਾਲੇ ਜੱਟ ਦਾ, ਸਨੀ ਖਰਾਣੇ ਹੋਰਾਂ ਦਾ, ਗੱਗੀ ਧਧਾਲ ਦਾ ਔਰ ਕਬੱਡੀ ਦੇ ਉੱਚ ਕੋਟੀ ਦੇ ਬੁਲਾਰੇ ਸਤਨਾਮ ਜੈਂਗੋ ਦਾ, ਘਮਾਣਾ ਵਾਲੇ ਅਮਰੀਕ ਦਾ, ਰਾਜਨ ਕਲਿਆਣ ਦਾ, ਸਾਡੇ ਬਾਈ ਅਲੀ ਪੱਤੜ ਹੋਰਾਂ ਦਾ, ਸਾਰੇ ਭਰਾਵਾਂ ਦਾ, ਰੰਧਾਵੇ ਹੋਰਾਂ ਦਾ ਧੰਨਵਾਦ ਹੈ। ਇੱਕ ਪਾਸੇ ਕਮਾਲ ਹੋਈ ਜਾਂਦੀ ਹੈ, ਆਹ ਜੰਡੂ ਸੰਘੇ ਦੇ ਵਿੱਚ ਦੁਨੀਆ ਅੱਜ ਮੇਰੇ ਮਿੱਤਰੋ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਇਹਨੂੰ ਰਾਂਝਾ ਰਾਂਝਾ ਕਹਿੰਦੇ ਐ। ਰਾਂਝਾ ਇਸ ਲਈ ਨੰਬਰ ਦਾ ਵਾਧਾ ਕਰ ਗਿਆ। ਅਲੀ ਕਰੀ ਗੱਲ ਸੁਣਿਆ,
ਜਿਹੜਾ ਹੋਲ ਪੈਣ ਸੀ ਗੁਰਲਾਲ ਇਹ ਇੱਥੇ ਇੱਥੇ ਮਲੀ ਸਾਹਿਬ
ਜੰਡੂ ਸੰਘੇ ਵਾਲੇ ਯਾਰ ਖੜਾ ਮਾਰਦੇ ਨਾ ਖੋਤੀਆਂ, ਥਾਂ ਥਾਂ ਤੇ ਮਿੱਤਰਾਂ ਨੇ ਉਹ ਗੁੱਲ ਵੇਖਾਂ ਠੋਕੀਆਂ। ਇਹ ਗੁਰਵੀਰ ਸੰਘੇ ਦਾ ਮੇਲਾ, ਇਹ ਰਵਿੰਦਰ ਸੰਘੇ ਦਾ ਮੇਲਾ।
ਅਲੀ ਫੇਰ ਨਾ ਨੰਬਰ ਉੱਤੇ ਦਿੱਤਾ। ਹਾਂ ਮਾਰੀ ਪ੍ਰੀਤ ਬਹਿ ਜਿਹੜੇ ਤਿੰਨ ਬੰਦਰ ਵਾਲੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਬਹਿ ਜਾਓ, ਅੱਗੇ ਬਹਿ ਜਾਓ, ਜਿਹੜੇ ਪਾਸੇ ਵਿੱਚੋਂ ਬਿਠਾ ਦੇ ਮੁੰਡਿਆਂ ਨੂੰ। ਹੇ ਕਬੱਡੀ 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 ਕਬੱਡੀ।
ਬੱਲਾ ਕਠਿਆਲੇ ਵਾਲਾ, ਬੱਲਾ ਕਠਿਆਲੇ ਵਾਲਾ ਇੱਕ ਪਾਸੇ ਮਾਨਸਾ ਵਾਲੇ ਨੂੰ ਆਹ ਚੋਟੀ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲਾਉਂਦਾ
ਇੱਥੇ ਧੰਨਵਾਦ, ਪੰਜ ਸੌ ਦੇ ਨਾਲ ਸਨਮਾਨ ਜਿੰਨੀ ਦੇ ਕੁਲਵਿੰਦਰ ਏ ਇਹ ਆਂਦਾ ਸੁਰਖਪੁਰੀਆ ਕਰਦਾ ਕਮਾਲ ਧਰਮਪੁਰੇ ਨਾਲ ਕਹਿੰਦੇ ਟਾਵੇਂ
ਖੜਾ, ਨਾਲ ਕਿਸ਼ਨਗੜੀਆ ਟਾਰਜਨ ਹੈ, ਗੁਰਦਿੱਤ ਸਿੰਘ ਦੁਨੀਆ ਆਖਦੀ ਹੈ। ਚਾਰ ਜਾਫੀ ਸਿੰਮੇ ਵਰਗੇ, ਮਨਦੀਪ ਚੱਕੀ ਰਮਦਾਸ ਵਰਗੇ ਤਿਆਰ ਬਰ ਤਿਆਰ ਹੈ। ਇੱਕ ਪਾਸੇ ਵੇਖਦੇ ਨੌਜਵਾਨ ਮਨੂ ਇਸ ਵੇਲੇ ਲਾ ਹਲਕਾ ਜਿਹਾ ਟੱਚ ਵਾਪਸ ਪਾਲੇ ਦੇ ਵਿੱਚ ਪੁੱਜਾ ਹੈ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਇਹ ਨਬੂ ਚੀਮਾ, ਇਹਨੂੰ Scorpio ਗੱਡੀ ਦਿੱਤੀ ਗਈ ਹੈ, ਇੱਕ ਕਾਲੇ ਰੰਗ ਦੀ Scorpio ਅੱਜ ਜੰਡੂ ਸੰਘੇ ਦੇ ਮੇਲੇ ਤੇ ਵੀ ਖੜਾਈ ਹੋਈ ਹੈ। ਉਹ ਕਹਿੰਦੇ ਝੋਟੇ ਪ੍ਰਮੋਟਰ।
ਦੂਰ ਪੈਂਦੀ ਹੈ, ਪਰ ਆਹ ਵੇਖਾਂਗੇ ਇਧਰਲੇ ਪਾਸੇ ਬੱਲੇ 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 ਕਬੱਡੀ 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 ਕਬੱਡੀ। ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਮੱਖਣਾ ਵੇਖ
ਸਾਡੇ ਉਧਰਲੇ ਪਾਸੇ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਆਲੋ ਵਾਲੀਆਂ ਦਿਸ਼ਾ, ਮੱਖਣਾ ਵੇਖ।
ਕਿਆ ਬਾਤ ਹੈ।
ਰਾਂਝਾ ਗੁੱਜਰ
ਅਗਲੀ ਕਬੱਡੀ ਰਾਂਝਾ ਗੁੱਜਰ, ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਟ ਵਾਂਗ ਝੱਟ ਹੈ ਚੀਤੇ ਦੇ, ਰੇਡ ਹਿਰਨ ਵਾਂਗ ਉਡਾਰੀਆਂ ਭਰਦੀ। ਤੁੰਨਿਆ ਕਹਦੇ ਮੁੰਡਿਆਂ ਨੂੰ ਸੋਹਣਿਆ ਯਾਰਾ, ਜਿਹਨੇ ਜਿਹਨੇ ਤੁੰਨੇ ਚਮਿਆਰੇ ਦੀ ਖੇਡ ਦੇਖੀ ਹੈ, ਸਦੀਆਂ ਤੱਕ ਗੱਲਾਂ ਹੋਣਗੀਆਂ ਔਰ ਰਹਿੰਦੀ ਦੁਨੀਆ ਤੱਕ ਤੁੰਨੇ ਚਮਿਆਰੇ ਦੇ ਜੱਫਿਆਂ ਦੀਆਂ। ਟਰੈਕਟਰ ਜੇਤੂ ਹੋਇਆ, ਪਰ ਦੂਜੇ ਪਾਸੇ ਵੇਖਦੇ ਆ ਇਹ ਸੱਜਣ ਹਰਿਆਣੇ ਵਾਲਾ ਹੈ, ਇਹ ਸੱਜਣ ਇਹ ਮਾਨਸਾ ਵਾਲਾ।
ਤੇ ਆ ਸੋਹਣੇ ਵਾਲੇ ਜੰਗ ਜਿਉਂਦਿਆਂ ਦੇ ਮੇਲੇ, ਕਿਆ ਬਾਤ ਹੈ। ਗੁਰਪ੍ਰੀਤ ਦੀ ਕਬੱਡੀ ਹੈ ਦਰਸ਼ਕ ਵੀਰੋ, ਚੱਕੀ ਫੇਰ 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 ਕਮਾਲ ਹੋ ਗਈ ਹੈ ਵੱਡੀ ਸਾਹਿਬ ਦੀ ਕਬੱਡੀ ਹੈ ਦਰਸ਼ਕ ਵੀਰੋ, ਚੱਕੀ ਫੇਰ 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 ਕਮਾਲ ਹੋ ਗਈ ਹੈ ਵੱਡੀ ਸਾਹਿਬ। ਆਓ ਚੱਕੀ ਕਮਾਲ ਕਰ ਗਏ ਨਬੂ ਚੀਮੇ ਦੀ ਰੇਡ ਤੇ ਬੋਲ ਵੱਡੇ ਵੀਰ ਦੀ।
ਨਬੂ ਚੀਮਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਜਹਾਂਗੀਰ ਬਟਾਲੇ ਪਿੰਡ ਦਾ ਕਰਨ ਮੇਰੇ ਮਿੱਤਰੋ, ਰੂਪੀ ਦੇ ਸਪੋਰਟਸ ਦਾ ਹੱਬ ਆਖਦੀ ਹੈ, ਜਲੰਧਰ ਨੂੰ ਦੁਨੀਆ ਹਾਕੀ ਦਾ ਹੱਬ ਆਖਦੀ ਹੈ, ਪਰ ਦੂਜੇ ਪਾਸੇ ਰਾਂਝਾ ਨੌਜਵਾਨ ਲਾ ਲਾ ਕੇ ਸੁੱਟਦਾ ਹੈ। ਮੇਲੇ 'ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਇੱਕ ਲੱਖ ਚੈਂਪੀਅਨ ਟੀਮ ਦੇ ਲਈ। ਉਧਰ ਬਾਈ ਕਹਿੰਦਾ ਜਿੰਮੀ
ਸੰਘਵਾਲ ਵੱਲੋਂ ਪੰਜ ਸੌ ਰੁਪਏ ਦਿੱਤਾ ਜਾਣਾ ਤੇ ਜੱਫਾ ਲੱਗੂਗਾ। ਆਹ ਸਾਹਮਣੇ ਬੱਲਾ ਕਠਿਆਲੇ ਵਾਲਾ, ਨਹੀਂ ਤੇ ਫਿਰ ਰੇਡਰ ਨੂੰ ਪੰਜ ਸੌ ਰੁਪਏ।
ਦਿੱਤਾ ਜਾਊ। ਇੱਕ ਪਾਸੇ ਰਾਂਝਾ ਗੁੱਜਰ ਲਾ ਲਾ ਕੇ ਸੁੱਟਦਾ ਹੋਇਆ ਹੈ, ਡਿੱਗਦਾ ਢੈਂਦਾ ਆਪਣੇ
ਜਿਹੜਾ ਰੀਪਲੇ ਸੀ ਉਹ ਰੈਫਰੀ ਡਿਸੀਜਨ ਆਉਣੇ, ਕਿਉਂਕਿ ਪਲੇਅਰ ਸਾਰੇ ਅੱਗੇ ਹੋ ਜਾਂਦੇ, ਫਿਰ ਪਤਾ ਨਹੀਂ ਲੱਗਦਾ।
ਕਰਨ ਬਟਾਲੇ ਵਾਲਾ ਕਰਨ।
ਲਓ ਨਬੂ ਚੀਮਾ ਏ ਇੱਥੇ, ਵਾਓ ਚੀਮਿਆਂ ਵਾਲੇ।
ਲੱਗੀ ਹੈ ਜੋਤੀ ਧੰਮੜਵਾਲ ਤਿੰਨ ਜਗ੍ਹਾ ਪੱਚੀ ਹਜ਼ਾਰ ਦੀ।
ਮਨਜੀਤ ਤੇ ਬਾਈ ਗੁਰਜੋਤ ਕੈਨੇਡਾ ਪਨੀਤ ਕੈਨੇਡਾ ਲਾਈਵ ਕਰਦੇ ਆ, ਪਨੀਤ ਕੈਨੇਡਾ ਲਾਈਵ ਕਰਦੇ ਆ।
ਲਓ ਪੱਚੀ ਹਜ਼ਾਰ ਬਾਈ ਜੋਤੀ ਧੰਮੜਵਾਲ ਦੀ ਸਹੀ ਦੇ।